ਸਾਹਿਬ ਜੋ ਸਿੱਖਾਂ ਦਾ ਪਾਵਨ ਪਵਿੱਤਰ ਸਥਾਨ ਹੈ, ਉੱਥੇ ਬਹੁਤ ਸਾਰਾ ਪਾਣੀ ਜਿਹੜਾ ਹੜ੍ਹ ਦਾ ਜਿਹੜਾ ਸੀ ਉਹ ਪ੍ਰਵੇਸ਼ ਕਰ ਗਿਆ ਸੀ। ਪਰਕਰਮਾ ਦੇ ਵਿੱਚ, ਦਰਬਾਰ ਸਾਹਿਬ ਦੇ ਵਿੱਚ 4-4, 5-5 ਫੁੱਟ ਪਾਣੀ ਜਿਹੜਾ ਹੈ ਉਹ ਪਹੁੰਚ ਗਿਆ ਸੀ। ਔਰ ਤਸਵੀਰਾਂ ਨੇ ਹਰ ਸਿੱਖ ਦੇ ਮਨ ਨੂੰ ਜਿਹੜਾ ਹੈ ਉਹ ਦੁਖੀ ਕੀਤਾ, ਕਿਉਂਕਿ ਸਾਡਾ ਬਹੁਤ ਪਾਵਨ ਪਵਿੱਤਰ ਮੁਕੱਦਸ ਜਿਹੜਾ ਸਥਾਨ ਹੈ ਸ੍ਰੀ ਕਰਤਾਰਪੁਰ ਸਾਹਿਬ। ਤੇ ਜਦੋਂ ਪਾਣੀ ਜਿਹੜਾ ਸੀ ਉਤਰਿਆ ਤੇ ਉੱਥੇ ਮਲਬਾ ਜਿਹੜਾ ਸੀ, ਮਿੱਟੀ ਘੱਟਾ ਜਿਹੜਾ ਸੀ ਬਹੁਤ ਵੱਡੇ ਪੱਧਰ ਦੇ ਉੱਤੇ ਜੰਮਿਆ ਤੇ ਉੱਥੋਂ ਦੇ ਸੇਵਾਦਾਰਾਂ ਨੇ ਜਿਹੜਾ ਹੈ ਉਹ ਸਫਾਈ ਕੀਤੀ ਪਾਕਿਸਤਾਨ ਦੇ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ। ਤੇ ਹਰ ਸਿੱਖ ਇਹ ਲੋਚਾ ਕਰ ਰਿਹਾ ਸੀ ਕਿ ਸ਼ਾਇਦ ਅਸੀਂ ਵੀ ਜਿਹੜਾ ਹੈ ਜਾ ਕੇ ਕਾਸ਼ ਕਰਤਾਰਪੁਰ ਸਾਹਿਬ ਦੀ ਸੇਵਾ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾ ਸਕਦੇ। ਪਰ ਸਰਕਾਰ ਨੇ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਉਹ ਬੰਦ ਕੀਤਾ ਹੋਇਆ ਹੈ। ਜੰਗ ਦੇ ਕਾਰਨ ਇਹ ਲਾਂਘਾ ਬੰਦ ਕੀਤਾ ਸੀ। ਮੈਚ ਜਿਹੜੇ ਨੇ ਕ੍ਰਿਕਟ ਦੇ ਉਹ ਵੀ ਸ਼ੁਰੂ ਹੋ ਗਏ ਨੇ ਤੇ ਇਹ ਸਿੱਖਾਂ ਦੀ ਆਸਥਾ ਦਾ, ਸਿੱਖ